ਫਗਵਾੜਾ ਵਿਖੇ P.C.R. ਇਨਚਾਰਜ ਅਮਨ ਸ਼ਰਮਾ ਦੀ ਅਗਵਾਈ ਵਿੱਚ 15 ਅਗਸਤ ਦੇ ਸਬੰਧ ਵਿੱਚ ਫਗਵਾੜਾ ਦੇ ਬੱਸ ਸਟੈਂਡ ਮਾਲਗੋਦਾਮ ਰੋਡ ਉੱਤੇ ਚਲਾਇਆ ਗਿਆ ਸਰਚ ਅਭਿਆਨ। NDTV Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਤੇ ਪੁਨੀਤ ਦੀ ਰਿਪੋਰਟ।
ਆਇਓ ਆਇਓ। ਇਹੀ ਤਾਂ ਦਿਖਾਣੀ ਆ।
ਉਹ ਜਾਓ ਯਾਰ, ਚੈੱਕ ਕਰ ਲਓ ਜਾ ਕੇ।
ਚਲੋ ਜੀ, ਚਲੋ ਚਲੋ ਜੀ, ਫੇਸ ਘੁਮਾਓ ਜੀ ਸਰ। ਪਾਪਾ do ਜੀ, ਪਾਪਾ do ਯਾਰ। ਚੱਲ ਯਾਰ। ਭਾਜੀ।
ਨਾ ਕਰਨਾ ਫਗਵਾੜੇ ਚ।
ਸਰ।
ਸੀਨੀਅਰ ਅਫਸਰਾਂ ਦੀਆਂ ਹਦਾਇਤਾਂ ਦੇ ਮੁਤਾਬਕ ਅੱਜ ਜਿਹੜਾ ਆ 15 ਅਗਸਤ ਦੇ ਸੰਬੰਧ ਵਿੱਚ ਅਭਿਆਨ ਸ਼ੁਰੂ ਕੀਤਾ ਗਿਆ ਹੈ। ਬੱਸ ਸਟੈਂਡ ਦੀ ਚੈਕਿੰਗ ਕੀਤੀ ਗਈ ਹੈ ਤੇ ਦੌਰਾਨੇ ਚੈਕਿੰਗ ਕੋਈ ਸ਼ੱਕੀ ਚੀਜ਼ ਵਗੈਰਾ ਨਹੀਂ ਪਾਈ ਗਈ। ਪਬਲਿਕ ਨੂੰ ਹਦਾਇਤ ਕੀਤੀ ਗਈ ਹੈ ਕਿ ਜੇਕਰ ਕੋਈ ਸ਼ੱਕੀ ਚੀਜ਼ ਮਿਲਦੀ ਹੈ ਤਾਂ ਕੰਟਰੋਲ ਰੂਮ ਦੇ 9915010200 ਤੇ ਸੰਪਰਕ ਕੀਤਾ ਜਾਵੇ ਜੀ।
ਤੇ ਅੱਜ ਕੋਈ ਚਲਾਨ ਵਗੈਰਾ ਵੀ ਕੱਟੇ ਗਏ ਸਰ?
ਚਲਾਨ ਜਿਹੜੇ ਆ ਪੁਲਿਸ ਪਾਰਟੀਆਂ ਜਿਹੜੀਆਂ ਵੱਖ-ਵੱਖ ਥਾਵਾਂ ਤੇ ਕਰ ਰਹੇ ਆ ਜੀ।
ਤੇ ਚੈਕਿੰਗ ਰੂਟੀਨ ਵਾਈਜ਼ ਚੱਲੂਗੀ?
ਇਹ 15 ਅਗਸਤ ਦੀ ਪਰੇਡ ਤੱਕ ਤਾਂ ਰੂਟੀਨ ਦੀ ਤਰ੍ਹਾਂ ਹੀ ਚੱਲੂਗੀ ਜੀ ਅਤੇ ਚੈਕਿੰਗ ਆਉਣ ਜਾਣ ਵਾਲੇ ਵਹੀਕਲਾਂ ਦੀ ਕੀਤੀ ਜਾਵੇਗੀ ਜੀ।
ਤੇ ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਨੌਜਵਾਨ ਪੀੜ੍ਹੀ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਆ ਵੀ ਜਦੋਂ ਸਫ਼ਰ ਕਰਨਾ ਹੈ ਤੇ ਆਪਣੇ ਜਿਹੜੇ ਡਾਕੂਮੈਂਟਸ ਆ ਪ੍ਰੋਪਰ ਲੈ ਕੇ ਨਾਲ ਚੱਲਣ ਜੀ।